ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨਾ ਚਾਹੁੰਦਾ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਸਾਡੇ ਬਾਰਡਰ ਏਰੀਏ ਦੇ ਜਿਹੜੇ ਮਸਲੇ ਹੈ ਉਹ ਹਿੰਦੁਸਤਾਨ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਕੋਲ ਬੜੇ ਹੀ ਸੁਚੱਜੇ ਢੰਗ ਨਾਲ ਉਠਾਏ। ਜਿਵੇਂ ਕਿ ਜਿਹੜਾ ਤਾਰਾਂ ਦਾ ਮਸਲਾ ਹੈ, ਜਿਹੜੇ ਸਾਡੇ ਕਿਸਾਨ ਭਰਾ ਉਹਨਾਂ ਨੂੰ ਆਪਣੀਆਂ ਜ਼ਮੀਨਾਂ ਵਾਹੁਣ ਬੀਜਣ ਲਈ, ਪਾਣੀ ਲਾਉਣ ਲਈ ਤਾਰੋਂ ਅੱਗੇ ਜਾਣਾ ਪੈਂਦਾ ਹੈ। ਮੁੱਖ ਮੰਤਰੀ ਸਾਹਿਬ ਨੇ ਬੜੀ ਡਿਟੇਲ ਨਾਲ ਜਿਹੜੇ ਗ੍ਰਹਿ ਮੰਤਰੀ ਸਾਹਿਬ ਉਹਨਾਂ ਨੂੰ ਦੱਸਿਆ ਕਿ ਸਾਡੇ ਕਿਸਾਨ ਭਰਾਵਾਂ ਦਾ ਬਹੁਤ ਵੱਡਾ ਨੁਕਸਾਨ ਹੁੰਦਾ ਹੈ ਤੇ ਉਹਨਾਂ ਨੂੰ ਬਹੁਤ ਸਾਰੀਆਂ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਅੱਜ ਜਿਹੜੇ ਗ੍ਰਹਿ ਮੰਤਰੀ ਹੈ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਜਿਹੜੀ ਤਾਰ ਹੈ ਉਹਨੂੰ ਪੱਟ ਕੇ ਜਿਹੜਾ ਅੱਗੇ ਲਿਜਾਇਆ ਜਾਊਗਾ, ਜਿਹੜੀ ਸਮਝ ਲਓ ਜ਼ੀਰੋ ਲਾਈਨ ਤੇ ਜਾਂ ਥੋੜ੍ਹਾ ਹੀ ਬਾਰਡਰ ਦੇ ਲਾਗੇ ਜਾ ਕੇ ਜਿਹੜੀ ਤਾਰ ਆ ਉੱਥੇ ਜਾ ਕੇ ਜਿਹੜੀ ਉਹ ਲਾਈ ਜਾਊਗੀ, ਜਿਹਦੇ ਨਾਲ ਮੈਂ ਸਮਝਦਾ ਲੱਖਾਂ ਏਕੜ ਜ਼ਮੀਨਾਂ ਜਿਹੜੀਆਂ ਸਾਡੀਆਂ ਉਹ ਸਾਡੇ ਕਿਸਾਨ ਭਰਾਵਾਂ ਦੀਆਂ ਤਾਰ ਤੋਂ ਜਿਹੜੀਆਂ ਇੱਧਰ ਵਾਲੇ ਪਾਸੇ ਜਾਂ ਜਿਹੜੀਆਂ ਉਹ ਜਿਹੜਾ ਉਹਨਾਂ ਨੂੰ ਤਾਰਾਂ ਲੰਘ ਕੇ ਜਾਣਾ ਪੈਂਦਾ ਸੀ, ਉਹ ਬੜੀ ਵੱਡੀ ਜਿਹੜੀ ਮੁਸ਼ਕਲ ਹਟੂਗੀ। ਤੇ ਮੈਂ ਸਮਝਦਾ ਉਹਦੇ ਨਾਲ ਸਾਡੇ ਕਿਸਾਨ ਤੇ ਮਜ਼ਦੂਰ ਭਰਾਵਾਂ ਨੂੰ ਜਿੱਥੇ ਫਾਇਦਾ ਹੋਊਗਾ, ਉੱਥੇ ਕਿਸਾਨ ਭਰਾਵਾਂ ਨੂੰ ਬਹੁਤ ਵੱਡਾ ਜਿਹੜਾ ਉਹਨਾਂ ਦੀਆਂ ਜ਼ਮੀਨਾਂ ਦੇ ਰੇਟ ਵੀ ਵਧਣਗੇ ਤੇ ਉਹਨਾਂ ਨੂੰ ਬਹੁਤ ਵੱਡਾ ਲਾਭ ਜਿਹੜਾ ਉਹ ਮਿਲੂਗਾ। ਮੈਨੂੰ ਪੂਰਨ ਆਸ ਹੈ ਕਿ ਜਿਹੜੇ ਗ੍ਰਹਿ ਮੰਤਰੀ ਸਾਹਿਬ ਆ ਉਹ ਮੁੱਖ ਮੰਤਰੀ ਸਾਹਿਬ ਦੀਆਂ ਜਿਹੜੀਆਂ ਮੰਗਾਂ, ਜਿਵੇਂ ਉਹਨਾਂ ਨੇ ਹੋਰ ਵੀ Punjab ਦੇ ਮਸਲੇ ਉਠਾਏ ਆ, ਉਹਨਾਂ ਨੂੰ ਮੰਨਣਗੇ। ਸਾਨੂੰ ਪੂਰੀ ਉਮੀਦ ਹੈ ਕਿ ਜਿਹੜੇ ਬੜੇ ਹੀ ਸੁਚੱਜੇ ਢੰਗ ਨਾਲ ਮੁੱਖ ਮੰਤਰੀ ਸਾਹਿਬ ਨੇ Punjab ਦਾ ਕੇਸ ਰੱਖਿਆ ਹੈ, ਇਹ ਜਿਹੜਾ ਮਸਲਾ ਬਹੁਤ ਜਲਦੀ ਹੱਲ ਹੋਊਗਾ। ਕਿਉਂਕਿ ਮੈਂ ਜਿਹੜਾ ਮੇਰਾ ਇਲਾਕਾ ਹੈ ਖੇਮਕਰਨ, ਉਹਦਾ ਬਹੁਤ ਸਾਰਾ ਏਰੀਆ ਉਹ ਵੀ ਬਾਰਡਰ ਨਾਲ ਲੱਗਦਾ ਹੈ। ਬਹੁਤ ਸਾਡੇ ਕਿਸਾਨ ਭਰਾਵਾਂ ਦੀਆਂ ਜ਼ਮੀਨਾਂ ਜਿਹੜੀਆਂ ਤਾਰਾਂ ਤੋਂ ਅਗਲੇ ਪਾਸੇ ਹੈ ਤੇ ਮੈਂ ਇੱਕ ਸਰਹੱਦੀ ਏਰੀਏ ਦਾ ਵਿਧਾਇਕ ਹੋਣ ਕਰਕੇ ਮਾਣਯੋਗ ਮੁੱਖ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡਾ ਜਿਹੜਾ ਕੇਸ ਹੈ ਉਹ ਗ੍ਰਹਿ ਮੰਤਰੀ ਸਾਹਿਬ ਅੱਗੇ ਰੱਖਿਆ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।